ਪੁਲਵਾਮਾ 'ਚ ਹੋਏ ਹਮਲੇ ਤੋਂ ਬਾਅਦ ਭਾਰਤ ਦੇ ਕਈ ਜਵਾਨ ਸ਼ਹੀਦ ਹੋ ਗਏ, ਜਿਸ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਤੇ ਕਾਰਵਾਈ ਕੀਤੀ। ਇਹਨਾਂ ਸਭ ਤੋਂ ਬਾਅਦ ਜਿੱਥੇ ਫਿਲਮੀ ਸਿਤਾਰਿਆਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ, ਉੱਥੇ ਹੀ Harman Cheema ਨੇ ਵੀ ਸ਼ਲਾਘਾ ਕੀਤੀ ਹੈ, ਜਿਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਉਹ ਸਰਹੱਦ ਤੇ ਜਾ ਕੇ ਲੜਨ ਲਈ ਤਿਆਰ ਨੇ। ਉਹਨਾਂ ਨੇ ਪਾਕਿਸਤਾਨ ਨੂੰ ਵੰਗਾਰਦਿਆਂ ਕਿਹਾ ਹੈ ਕਿ ਉਸ ਨੂੰ ਭਾਰਤ ਸਰਕਾਰ ਇਜਾਜ਼ਤ ਦੇਵੇ ਤਾਂ ਜੋ ਉਹ ਸਰਹੱਦ ਤੇ ਜਾ ਕੇ ਆਪਣੇ ਦੇਸ਼ ਦੇ ਲਈ ਲੜਾਈ ਲੜਨ ਲਈ ਤਿਆਰ ਰਹੇ। ਤੇ ਤੁਸੀਂ ਇੱਕ ਵਾਰ ਇਸ ਵੀਡੀਓ ਵੱਲ ਨਜ਼ਰ ਮਾਰੋ ਤੇ Harman Cheema ਦੇ ਜ਼ੁਬਾਨੀ ਸੁਣੋ।
ਕਿਉਂਕਿ ਮੈਂ ਆਤਮਘਾਤੀ ਬੰਬ ਬਣ ਕੇ ਉੱਥੇ, ਮੈਂ ਆਤਮਘਾਤੀ ਬੰਬ ਬਣ ਕੇ ਉੱਥੇ, ਮੈਂ ਆਤਮਘਾਤੀ ਬੰਬ ਬਣ ਕੇ ਉੱਥੇ ਤਿਆਰ ਆ। ਸੋ ਪੂਰੇ ਪਾਕਿਸਤਾਨ ਨੂੰ ਉਡਾ ਸਕਦਾ, ਚਿੱਥੜੇ ਚਿੱਥੜੇ ਉਡਾ ਸਕਦਾ। ਮੇਰੀ ਇੰਡੀਅਨ ਆਰਮੀ ਨੂੰ ਇਹੀ ਅਪੀਲ ਹੈ ਕਿ ਤੁਸੀਂ ਡਰੋ ਨਾ। ਭਾਰਤ ਸਰਕਾਰ ਮੈਨੂੰ ਇਜਾਜ਼ਤ ਦੇਵੇ ਤਾਂ ਮੈਂ 1 ਮਿੰਟ ਦੇ ਵਿੱਚ ਪਾਕਿਸਤਾਨ ਦਾ ਤੀਲਾ ਤੀਲਾ ਕਰ ਸਕਦਾ, ਦਾ ਤੀਲਾ ਤੀਲਾ ਕਰ ਸਕਦਾ, ਦਾ ਤੀਲਾ ਤੀਲਾ ਕਰ ਸਕਦਾ। ਮੇਰੇ ਅੰਦਰ ਇੰਨੀ ਹਿੰਮਤ ਹੈ, ਮੈਂ ਆਪਣੇ ਦੇਸ਼ ਲਈ ਜਾਨ ਵਾਰਨ ਲਈ ਤਿਆਰ ਹਾਂ, ਕਿਉਂਕਿ ਮੈਂ ਆਤਮਘਾਤੀ ਬੰਬ ਬਣ ਕੇ ਉੱਥੇ, ਮੈਂ ਆਤਮਘਾਤੀ ਬੰਬ ਬਣ ਕੇ ਉੱਥੇ, ਮੈਂ ਆਤਮਘਾਤੀ ਬੰਬ ਬਣ ਕੇ ਉੱਥੇ ਤਿਆਰ ਹਾਂ।
ਤੇ ਜਿਵੇਂ ਕਿ ਤੁਸੀਂ ਇਹ ਵੀਡੀਓ ਦੇਖੀ, ਜਿਸ ਦੇ ਵਿੱਚ Harman Cheema ਦੇਸ਼ ਦੇ ਲਈ ਕੁਝ ਨਾ ਕੁਝ ਕਰਨ ਲਈ ਤਿਆਰ ਨੇ ਤੇ ਦੇਸ਼ ਲਈ ਕੁਝ ਕਰਨ ਦੀ ਚਾਹਤ ਰੱਖ ਰਹੇ ਨੇ। ਦੱਸ ਦਈਏ ਕਿ ਭਾਰਤ ਵੱਲੋਂ ਹਮੇਸ਼ਾ ਹੀ ਦੋਸਤੀ ਦੀ ਗੱਲ ਪਾਕਿਸਤਾਨ ਨਾਲ ਕਰਨ ਦੀ ਪਹਿਲ ਕੀਤੀ ਗਈ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।